ਜਲਾਲਾਬਾਦ ਦੇ ਮੁਕਤਸਰ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਿਖਾਈ ਦਿੱਤਾ ਗੁੰਡਾਗਰਦੀ ਦਾ ਨੰਗਾ ਨਾਚ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਸ ਤੋਂ ਬਾਰਾਂ ਗੁੰਡਿਆਂ ਦੇ ਵੱਲੋਂ ਇੱਕ ਪਰਿਵਾਰ ਤੇ ਕਿਰਪਾਨਾਂ ਕਾਪਿਆਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਵੀ ਹੋਈਆਂ ਨੇ, ਜਿਸ ਵਿੱਚ ਦੱਸ ਦਈਏ ਕਿ ਤਿੰਨ ਲੋਕ ਜ਼ਖਮੀ ਹੋਏ ਨੇ। ਮੌਕੇ ਤੇ ਪਹੁੰਚੇ ਥਾਣਾ ਸਿਟੀ ਦੇ ਐਸਐਚਓ ਅਤੇ D S P sub division A R Sharma ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਜਲਾਲਾਬਾਦ ਦੇ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਤੇ ਇੱਕ ਨਿੱਜੀ ਹਸਪਤਾਲ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿੱਥੇ ਦਸ ਤੋਂ ਬਾਰਾਂ ਗੁੰਡਿਆਂ ਦੇ ਵੱਲੋਂ ਇੱਕ ਪਰਿਵਾਰ ਤੇ ਹਮਲਾ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਹਰਭਜਨ ਸਿੰਘ, ਮੰਡਲ ਪ੍ਰਧਾਨ ਬੀਜੇਪੀ ਲੱਧੂਵਾਲਾ ਨੇ ਦੱਸਿਆ ਕਿ ਉਹ ਆਪਣੀ ਬੇਟੀ ਦੇ ਆਪਰੇਟ ਲਈ ਸ਼ਿਵਾਲਿਕ ਮੈਡੀਸਿਟੀ ਪਰਿਵਾਰ ਸਮੇਤ ਪਹੁੰਚੇ ਹੋਏ ਸਨ। ਦੁਪਹਿਰ ਤਿੰਨ ਵਜੇ ਦੇ ਕਰੀਬ ਜਦੋਂ ਉਹਨਾਂ ਦੀ ਬੇਟੀ ਦਾ ਆਪਰੇਟ ਹੋਣਾ ਸੀ, ਤਾਂ ਉਸ ਸਮੇਂ ਉਹ ਆਪਰੇਸ਼ਨ ਥੀਏਟਰ ਦੇ ਵਿੱਚ ਜਾਣ ਲੱਗੇ ਤਾਂ ਹਸਪਤਾਲ ਦੇ ਸਟਾਫ ਨੇ ਉਹਨਾਂ ਨੂੰ ਰੋਕ ਦਿੱਤਾ। ਉਹਨਾਂ ਦਾ ਕਹਿਣਾ ਕਿ ਬੱਚੀ ਘਬਰਾ ਗਈ ਸੀ ਅਤੇ ਉਹ ਬੱਚੀ ਨੂੰ ਸਮਝਾਉਣ ਦੇ ਲਈ ਓਟੀ ਦੇ ਵਿੱਚ ਜਾਣਾ ਚਾਹੁੰਦੇ ਸੀ। ਸਟਾਫ ਦੇ ਵੱਲੋਂ ਰੋਕਣ ਤੇ ਹਰਭਜਨ ਸਿੰਘ ਅਤੇ ਹਸਪਤਾਲ ਦੇ ਸਟਾਫ ਦੇ ਵਿਚਾਲੇ ਬਹਿਸ ਹੋ ਗਈ। ਮਾਮਲਾ ਮੈਨੇਜਮੈਂਟ ਵੱਲੋਂ ਹਸਪਤਾਲ ਸਟਾਫ ਦੇ ਵਿੱਚੋਂ ਇੱਕ ਲੈਬ ਟੈਕਨੀਸ਼ੀਅਨ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਤੈਸ਼ ਵਿੱਚ ਆ ਕੇ ਉਹ ਲੈਬ ਟੈਕਨੀਸ਼ੀਅਨ ਨੇ ਆਪਣੇ ਸਾਥੀਆਂ ਸਮੇਤ ਹਸਪਤਾਲ ਵਿੱਚ ਪਹੁੰਚ ਕੇ ਹਰਭਜਨ ਸਿੰਘ ਅਤੇ ਉਸ ਦੇ ਪਰਿਵਾਰ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਹਰਭਜਨ ਸਿੰਘ, ਉਸ ਦੇ ਮਾਤਾ ਤੇ ਉਸ ਦੀ ਪਤਨੀ ਅਤੇ ਹੋਰ ਸ਼ਖਸ, ਜੋ ਕਿ ਉਸ ਦੇ ਪਿੰਡ ਦਾ ਹੈ, ਉਸ ਨੂੰ ਕਾਫੀ ਸੱਟਾਂ ਲੱਗੀਆਂ ਨੇ। ਇਸ ਮਾਮਲੇ ਦੀ ਪੁਲਿਸ ਚੰਗੀ ਤਰ੍ਹਾਂ ਜਾਂਚ ਕਰ ਰਹੀ ਹੈ।
ਹਾਦਸਾ ਹੋਇਆ ਜਾਂ ਜੋ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਇਸ ਨੂੰ ਲੈ ਕੇ ਕੀ ਕਹੋਗੇ?
ਗੁੰਡਾਗਰਦੀ ਜੀ ਤੁਸੀਂ ਵੇਖ ਹੀ ਰਹੇ ਜੇ ਜੀ ਹਾਲਾਤ ਜੀ। ਜੇ ਕੋਈ ਮਾੜੀ ਮੋਟੀ ਬਹਿਸ ਹੋਈ ਸੀ, ਡਾਕਟਰ ਸਾਹਿਬ ਨਾਲ ਬਹਿ ਕੇ ਗੱਲ ਕਰ ਲੈਂਦੇ ਜੀ, ਇਹਨਾਂ ਨੂੰ ਸੱਦ ਲੈਂਦੇ। ਉਹ ਤਾਂ ਜੀ ਮੈਂ ਤਾਂ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਹਾਂ ਜੀ, ਤੇ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਜੀ, ਇਹ ਮੇਰੇ ਬ੍ਰਦਰ ਜਿਹੜੇ ਹਰਭਜਨ ਸਿੰਘ ਆ ਜੀ, ਇਹ ਸਾਹਮਣੇ ਬੈਠੇ ਸੀ। ਉਹ ਜੀ ਜਿਹੜੇ ਬਾਹਰੋਂ ਮੁੰਡੇ ਆਏ ਨੇ, ਉਹਨਾਂ ਨੇ ਆਉਂਦੇ ਹੀ ਹਰਭਜਨ ਸਿੰਘ ਤੇ ਅਟੈਕ ਕਰਤਾ ਜੀ, ਤੇ ਮੈਂ ਰਹਿਰਾਸ ਸਾਹਿਬ ਦੇ ਵਿੱਚੇ ਬੰਦ ਕਰਕੇ ਉੱਠ ਪਿਆ ਜੀ। ਉਹ ਤੋਂ ਬਾਅਦ ਮੇਰੇ ਦੁਆਲੇ ਹੋ ਗਏ ਨੇ ਜੀ, ਉਹਨਾਂ ਨੇ ਮੇਰੇ ਵੀ ਸੱਟਾਂ ਮਾਰੀਆਂ ਨੇ ਜੀ।
ਹੂੰ।
ਬਸ ਆਪਾਂ ਤਾਂ ਇਹ ਸਰਕਾਰ ਤੋਂ ਚਾਹੁੰਦੇ ਹਾਂ ਵੀ ਜਿਹੜੀ ਗੁੰਡਾਗਰਦੀ ਦਾ ਗੰਦਾ ਨਾਚ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ ਜੀ।
ਕੀ ਨਾਂ ਹੈ ਤੁਹਾਡਾ?
ਗੁਰਭੇਜ ਸਿੰਘ ਜੀ, ਪਿੰਡ ਲੱਧੂ ਵਾਲਾ ਉਤਾੜ ਜੀ।
ਕਿਹੜਾ? ਠੀਕ। ਹਾਦਸਾ ਹੋਇਆ ਅੱਜ, ਜੋ ਵਾਕਿਆ ਹੋਇਆ।
ਦੇਖੋ ਜੀ, ਇਹ ਪੇਸ਼ੈਂਟ ਸੀ ਹਰਭਜਨ ਸਿੰਘ ਜੀ, ਇਹਨਾਂ ਦੀ ਬੇਟੀ ਸੀ ਜਿਨ੍ਹਾਂ ਦਾ ਆਪਰੇਸ਼ਨ ਸੀ ਅੱਜ। ਇਹ ਆਪਰੇਸ਼ਨ ਥੀਏਟਰ 'ਚ ਅਸੀਂ ਲੈ ਕੇ ਜਾ ਰਹੇ ਸੀ, ਕੁਝ ਕਾਰਨਾਂ ਕਰਕੇ ਸਟਾਫ ਨਾਲ ਇਹਨਾਂ ਦੀ ਥੋੜ੍ਹੀ ਬਹਿਸ ਹੋ ਗਈ। ਫਿਰ ਜਿਹੜਾ ਸਟਾਫ ਨਾਲ ਬਹਿਸ ਹੋਈ ਸੀ, ਉਹ ਸਟਾਫ ਨੂੰ ਮੈਂ ਨਿਲੰਬਿਤ ਕਰਤਾ ਕਿਉਂਕਿ ਉਹ ਥੋੜ੍ਹਾ ਬਹਿਸ ਕਰ ਰਿਹਾ ਸੀ, ਮਿਸਬਿਹੇਵ ਕੀਤਾ ਸੀ ਉਹਨਾਂ ਰਿਲੇਟਿਵਸ ਨਾਲ। ਉਹ ਸ਼ਾਮ ਨੂੰ ਐਸੇ ਗੁੱਸੇ 'ਚ ਆ ਕੇ ਉਹਨੇ ਦਸ ਬਾਰਾਂ ਲੋਕ ਲੈ ਕੇ ਪੇਸ਼ੈਂਟ ਦੇ ਰਿਲੇਟਿਵਸ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪੇਸ਼ੈਂਟ 'ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਥੋੜਾ ਇਕਵਿਪਮੈਂਟ ਭੰਨਣ ਦੀ ਕੋਸ਼ਿਸ਼ ਕੀਤੀ। ਉਹ ਇਹ ਹੋਇਆ ਔਰ ਇਸ ਦੀ ਮੈਂ ਬਹੁਤ ਨਿੰਦਾ ਕਰਦਾ ਹਾਂ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਹਸਪਤਾਲ ਵਿੱਚ।
ਇੰਜਰਡ ਵੀ ਹੋਇਆ ਜੀ ਇਸ ਹਮਲੇ 'ਚ ਕੋਈ?
ਇੰਜਰਡ ਹੋਏ, ਪੇਸ਼ੈਂਟ ਦੇ ਜਿਹੜਾ ਬੱਚਾ ਸੀ ਉਹਦੇ ਪੇਰੈਂਟਸ ਇੰਜਰਡ ਹੋਏ, ਦੋਨੋਂ ਇੰਜਰਡ ਹੋਏ ਔਰ ਉਹਨਾਂ ਦੇ ਮਦਰ ਵੀ ਇੰਜਰਡ ਹੋਏ, ਕਾਫੀ ਸੱਟਾਂ ਨੇ।
ਡਾਕਟਰ ਸਾਹਿਬ, ਕੀ ਮੰਗ ਕੀ ਕਰੋਗੇ? ਸਿਕਿਉਰਿਟੀ ਹੋਣੀ ਚਾਹੀਦੀ ਹੈ ਇੱਥੇ ਜਾਂ ਕੀ ਮੰਗ ਕਰੋ?
ਬਿਲਕੁਲ ਸਰ, ਸ਼ਹਿਰ ਵਿੱਚ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦਾ ਇੰਸੀਡੈਂਟ ਕਦੇ ਕਿਸੇ ਹਸਪੀਟਲ 'ਚ, ਕਿਉਂਕਿ ਲੋਕ ਜਿਹੜੇ ਆ ਰਹੇ ਨੇ ਕ- ਤਲਵਾਰਾਂ ਲੈ ਕੇ ਨੰਗੀਆਂ ਮੇਨ ਰੋਡ ਤੋਂ, ਉਹ ਤਾਂ ਇਹ ਦੇਖਣਾ ਚਾਹੀਦਾ ਆਪਾਂ ਨੂੰ ਪ੍ਰਸ਼ਾਸਨ ਨੂੰ ਤਾਂ ਕਿ ਇਸ ਤਰ੍ਹਾਂ ਦੀ ਹਰਕਤ ਨਾ ਹੋਵੇ।
ਠੀਕ ਸਰ, thank you. ਕੀ ਮਸਲਾ ਹੋਇਆ ਜੀ ਅ, ਸ਼ਿਵਾਲਿਕ ਮੈਡੀਸਿਟੀ ਦੇ ਵਿੱਚ? ਅ, ਪਤਾ ਲੱਗਿਆ ਕਿ ਕੁਝ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਔਰ ਇੱਥੇ ਜਿਹੜਾ ਕਾਪਿਆਂ ਨਾਲ ਹਮਲਾ ਕੀਤਾ ਜਾਂਦਾ ਜੀ।
ਇੱਥੇ ਇੱਕ ਹਰਭਜਨ ਸਿੰਘ ਨੇ ਆਪਣਾ ਸਾਨੂੰ ਬਲਕਾਰ ਸਿੰਘ ਲੱਧੂ ਵਾਲਾ ਉਤਾਰ ਤੋਂ, ਉਹਨਾਂ ਦੀ ਬੇਟੀ ਇੱਥੇ ਐਡਮਿਟ ਸੀ, ਉਹਨਾਂ ਦਾ ਆਪਰੇਟ ਹੋਇਆ ਸੀ ਤੇ ਬੱਚੀ ਛੋਟੀ ਸੀਗੀ। ਉਹਨਾਂ ਨੇ ਆਪਰੇਸ਼ਨ ਥੀਏਟਰ 'ਚ ਉਹ ਜਾਣਾ ਚਾਹੁੰਦੇ ਸੀ। ਇੱਥੇ ਜਿਹੜਾ ਸਟਾਫ ਹੈ ਕੋਈ ਮਦਨ ਸਿੰਘ, ਉਹ ਉਹਨਾਂ ਨੂੰ ਰੋਕਦਾ ਸੀ। ਬੱਚਾ ਛੋਟਾ ਹੋਣ ਕਰਕੇ ਹਰਭਜਨ ਸਿੰਘ ਕਹਿਣਗੇ ਇੱਕ ਵਾਰੀ ਵੀ ਚਲੋ ਥੀਏਟਰ ਦੇ ਵਿੱਚ ਘਬਰਾਹਟ ਹੁੰਦੀ ਬੱਚੇ, ਮੈਂ ਇੱਕ ਵਾਰੀ ਮਿਲ ਲਵਾਂ।
ਜੀ।
ਤੇ ਇਸ ਗੱਲ ਪਿੱਛੇ ਉਹਨਾਂ ਦੀ ਬਹਿਸ ਹੋ ਗਈ ਤੇ ਬਹਿਸ ਦੇ ਵਿੱਚ ਉਹਨਾਂ ਨੇ ਕੰਪਲੇਂਟ ਕਰਤੀ ਤੇ ਉਹਨਾਂ ਨੂੰ ਮੇਰੇ ਖਿਆਲ ਹਸਪੀਟਲ ਤੋਂ ਰੈਸਟੀਗੇਟ ਕਰਤਾ, ਜਿਸ ਕਰਕੇ ਉਹ ਗੁੱਸੇ 'ਚ ਆ ਗਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਲਿਆ ਕੇ ਉਹਨਾਂ ਨੇ ਹਰਭਜਨ ਸਿੰਘ, ਉਹਨਾਂ ਦੀ ਮਦਰ ਤੇ ਨਾਲ ਉਹਨਾਂ ਦੇ ਪਿੰਡ ਦੇ ਸੀਗੇ ਆਪਣਾ, ਉਹਨਾਂ ਤੇ ਹਮਲਾ ਕਰਤਾ ਜੀ।
ਜੀ, ਇਹ ਸਰ ਕਿੰਨੇ ਲੋਕ ਸੀਗੇ? ਕੋਈ ਸੀਸੀਟੀਵੀ ਜਿਹੜੀ ਸਾਹਮਣੇ ਆਈ?
ਇਹ ਸੀਸੀਟੀਵੀ ਦੇ ਵਿੱਚ ਗਿਆਰਾਂ ਨਜ਼ਰ ਆਉਂਦੇ ਨੇ ਸਾਨੂੰ, ਮੂੰਹ ਮਾਂ ਮਰਨੇ ਸੀ ਇਹਨਾਂ ਦੀ, ਬਾਕੀ ਆਇਡੈਂਟੀਫਾਈ ਕਰ ਲੈਂਦੇ ਅਸੀਂ ਤਿੰਨ ਚਾਰ ਬੰਦੇ ਤੇ ਇਹਨੂੰ ਰਾਉਂਡ ਅਪ ਕਰਕੇ ਜਲਦੀ ਅਸੀਂ ਇਹਨਾਂ ਨੂੰ ਕਾਰਵਾਈ ਕਰਾਂਗੇ।
ਹੂੰ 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 ਹੁਣ ਫੌਰੀ ਤੌਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਕਿਉਂਕਿ ਅ, ਉਹਦੇ ਵਿੱਚ ਨੋਨ ਪਰਸਨ ਤਾਂ ਹੈਗੀ ਹੀ ਹੈ ਇੱਕ।
ਹੁਣ ਸਟੇਟਮੈਂਟ ਰਿਕਾਰਡ ਕਰਾਂਗੇ, ਫਿਰ ਐਫ I R lodge ਕਰਾਂਗੇ, then ਆਪਣਾ ਜੋ ਪ੍ਰੋਸੀਜਰ ਹੋਏਗਾ ਉਹ ਅਡਾਪਟ ਕੀਤਾ ਜਾਵੇਗਾ।
ਸਰ, ਲੱਗਦਾ ਨਹੀਂ ਨਿੱਕੀ ਜੀ ਗੱਲ ਦੇ ਉੱਤੇ ਆ ਕੇ ਇਸ ਤਰ੍ਹਾਂ ਦੇ ਨਾਲ ਹਮਲਾ ਕਰ ਦੇਣਾ, ਕਿਤੇ ਡਰ ਖਤਮ ਹੋ ਗਿਆ ਲੋਕਾਂ ਦੇ ਵਿੱਚ?
ਨਹੀਂ ਨਹੀਂ, ਇਹ ਇਹ ਬਿਹਾਈਂਡ ਦੀ ਬਾਰਸ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਾਂਗੇ। ਇਹ ਬੰਦੇ ਸਮਾਜ 'ਚ ਖੁੱਲੇ ਘੁੰਮਣ ਦੇ ਯੋਗ ਨਹੀਂ।
ਠੀਕ ਸਰ, thank you.